ਕਿਸੇ ਗੁਰਮੁਖ ਨੇ ਮੈਨੂੰ ਇਹ ਬਚਨ ਸੁਣਾਇਆ, ਕਹਿੰਦੇ ਇੱਕ ਭੈਣ, ਉਹਨੂੰ ਕੋਈ ਇਹੋ ਜਿਹਾ ਰੋਗ ਲੱਗ ਗਿਆ, ਬੜੇ ਡਾਕਟਰਾਂ ਦੇ ਕੋਲ ਦਵਾਈ ਉਹਨੇ ਖਾਧੀ, ਕਿਤਿਓਂ ਫਰਕ ਨਾ ਪਿਆ। ਅਖੀਰ ਟੈਸਟ ਕਿਸੇ ਵੱਡੇ ਡਾਕਟਰ ਦੇ ਕੋਲੋਂ ਕਰਾਏ ਜਾ ਕੇ। ਜਦੋਂ ਉਹ ਟੈਸਟਾਂ ਦੀਆਂ ਰਿਪੋਰਟਾਂ ਆਈਆਂ ਨਾ, ਉਹ ਡਾਕਟਰ ਕਹਿੰਦਾ, ਭੈਣ ਜੀ, ਤੁਹਾਡਾ ਰੋਗ ਹੁਣ ਠੀਕ ਨਹੀਂ ਹੋ ਸਕਦਾ, ਤੁਹਾਡੀ ਇਹ ਸੰਸਾਰਕ ਯਾਤਰਾ ਕੇਵਲ ਸੱਤ ਅੱਠ ਦਿਨ ਹੋਰ ਹੈ, ਭਾਵ ਸੱਤ ਅੱਠ ਦਿਨ ਤੁਹਾਡੀ ਹੋਰ ਜ਼ਿੰਦਗੀ ਹੈ, ਜੋ ਕਰਨਾ ਹੈ ਕਰ ਲਓ। ਤੇ ਉਸ ਬੀਬੀ ਨੇ, ਭੈਣ ਨੇ ਪਤਾ ਕੀ ਕੀਤਾ? ਉਹ ਭੈਣ ਬੜੇ ਪਿਆਰ ਦੇ ਨਾਲ, ਵਿਰਾਗ ਦੇ ਨਾਲ ਗੁਰੂ ਰਾਮਦਾਸ ਪਿਤਾ ਦੇ ਘਰ ਗਈ। ਉੱਥੇ ਜਾ ਕੇ ਗਲ 'ਚ ਪੱਲਾ ਪਾ ਕੇ ਭੈਣ ਨੇ ਅਰਦਾਸ ਕੀਤੀ ਕਿ ਹੇ ਧੰਨ ਗੁਰੂ ਰਾਮਦਾਸ ਪਿਤਾ ਜੀ, ਇੱਕ ਦਿਨ ਸਭਨਾਂ ਨੂੰ ਮੌਤ ਆਉਣੀ ਹੀ ਆਉਣੀ ਹੈ, ਮੈਂ ਮੌਤ ਤੋਂ ਡਰਦੀ ਨਹੀਂ। ਹੇ ਗੁਰੂ ਰਾਮਦਾਸ ਪਿਤਾ ਜੀ, ਤੁਸੀਂ ਸਭਨਾਂ ਦੀ ਸੁਣਦੇ ਹੋ, ਤੁਸੀਂ ਸਮਰੱਥ ਹੋ। ਗੁਰੂ ਰਾਮਦਾਸ ਪਿਤਾ ਜੀ, ਮੇਰੇ ਬੱਚੇ ਅਜੇ ਬੜੇ ਛੋਟੇ ਨੇ, ਜੇ ਮੈਨੂੰ ਕੁਝ ਹੋ ਗਿਆ ਨਾ ਤੇ ਮੇਰੇ ਬੱਚੇ ਰੁੱਲ ਜਾਣਗੇ। ਹੇ ਗੁਰੂ ਰਾਮਦਾਸ ਪਿਤਾ ਜੀ, ਤੁਹਾਡੇ ਘਰ ਕਿਹੜਾ ਕੋਈ ਘਾਟਾ ਹੈ, ਕਿਰਪਾ ਕਰੋ। ਇਹ ਭੈਣ ਨੇ ਰੋਜ਼ਾਨਾ ਹੀ ਗੁਰੂ ਰਾਮਦਾਸ ਦੇ ਘਰ ਜਾ ਕੇ ਸੇਵਾ ਕਰਨੀ, ਮੁਖ ਤੋਂ Dhan Guru Ramdas Ji, Dhan Guru Ramdas Ji ਦਾ ਜਾਪ ਕਰਨਾ, ਅਰਦਾਸ ਕਰਨੀ, ਬੇਨਤੀ ਕਰਨੀ, ਜੋਦਰੀ ਕਰਨੀ, ਸੇਵਾ ਕਰਨੀ, ਗੁਰੂ ਰਾਮਦਾਸ ਪਿਤਾ ਦੇ ਘਰ ਜਾ ਕੇ ਸਰੋਵਰ 'ਚ ਇਸ਼ਨਾਨ ਕਰਨਾ, ਸ਼ਬਦ ਰੂਪੀ ਸਰੋਵਰ 'ਚ ਵੀ ਇਸ਼ਨਾਨ ਕਰਨਾ, ਭਾਵ ਕੀਰਤਨ ਵੀ ਸਰਵਣ ਕਰਨਾ। ਤੇ ਭਾਗਾਂ ਵਾਲਿਓ, ਪੰਜਾਂ ਸੱਤਾਂ ਦਿਨਾਂ ਬਾਅਦ ਜਦੋਂ ਉਹ ਭੈਣ ਨੇ ਦੁਬਾਰਾ ਟੈਸਟ ਕਰਾਏ ਤੇ ਟੈਸਟ ਬਿਲਕੁਲ ਸਹੀ ਸਨ। ਡਾਕਟਰ ਵੀ ਹੈਰਾਨ ਹੋ ਗਿਆ। ਡਾਕਟਰ ਨੇ ਵੀ ਹੱਥ ਖੜੇ ਕਰਤੇ, ਕਹਿੰਦਾ, ਭੈਣ ਜੀ, ਇਹ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਹੈ, ਅਸੰਭਵ ਕੰਮ ਵੀ ਸੰਭਵ ਹੋ ਗਿਆ ਹੈ। ਜਿਹੜੇ ਰੋਗ ਕਿਤਿਓਂ ਠੀਕ ਨਹੀਂ ਹੋ ਸਕਦਾ, ਜਿਹੜਾ ਰੋਗ ਲਾ ਇਲਾਜ ਸੀ, ਉਹ ਵੀ ਕਿਰਪਾ ਹੋ ਗਈ। ਕਿਸ ਡਾਕਟਰ ਦੇ ਕੋਲ ਤੁਸੀਂ ਦਵਾਈ ਖਾਧੀ ਹੈ, ਕਿੱਥੋਂ ਤੁਹਾਨੂੰ ਫਰਕ ਪਿਆ ਹੈ, ਮੈਨੂੰ ਵੀ ਉਸ ਡਾਕਟਰ ਦਾ ਐਡਰੈਸ ਦਿਓ ਜਿਹਦੇ ਕੋਲ ਤੁਸੀਂ ਦਵਾਈ ਖਾਧੀ ਹੈ। ਤੇ ਭਾਗਾਂ ਵਾਲਿਓ, ਉਹ ਭੈਣ ਦੀ ਅੱਖਾਂ 'ਚ ਅੱਥਰੂ ਆ ਗਏ, ਹੱਥ ਜੋੜੇ, ਆਖਿਆ, ਡਾਕਟਰ ਸਾਹਿਬ, ਉਸ ਡਾਕਟਰ ਦਾ ਨਾਮ ਹੈ Dhan Guru Ramdas Ji. ਉਸ ਡਾਕਟਰ ਦਾ ਘਰ ਹੈ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ, ਡਿਠੇ ਸਭੇ ਥਾਮ ਨਹੀਂ ਤੁਧ ਜਿਹਿਆ। ਉਹ ਗੁਰੂ ਰਾਮਦਾਸ ਪਿਤਾ ਜੀ ਬੜੇ ਦਿਆਲੂ ਨੇ, ਅਸੰਭਵ ਕੰਮ ਨੂੰ ਵੀ ਸੰਭਵ ਕਰ ਦਿੰਦੇ ਨੇ। ਜਦੋਂ ਕੋਈ ਸ਼ਰਧਾ ਭਾਵਨਾ ਦੇ ਨਾਲ ਗੁਰੂ ਰਾਮਦਾਸ ਪਿਤਾ ਦੇ ਚਰਨਾਂ 'ਚ ਜੋਦਰੀ ਕਰਦਾ ਹੈ, ਬੇਨਤੀ ਕਰਦਾ ਹੈ, ਤਰਲਾ ਪਾਉਂਦਾ ਹੈ, ਤੇ ਗੁਰੂ ਰਾਮਦਾਸ ਪਿਤਾ ਜੀ ਅੱਜ ਵੀ ਝੋਲੀਆਂ ਭਰਦੇ ਨੇ। ਕਿਉਂ? ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਹੇ ਗੁਰੂ ਰਾਮਦਾਸ ਪਿਤਾ ਜੀ, ਕਿਰਪਾ ਕਰਿਓ, ਕਿਰਪਾ ਕਰਿਓ, ਸਰਬੱਤ ਦਾ ਹੀ ਭਲਾ ਕਰਿਓ, ਸਰਬੱਤ ਦਾ ਹੀ ਭਲਾ ਕਰਿਓ।